ਤੇਰੇ ਸਿਰ ਤੇ ਘਰ ਕਰਨ ਆ ਜਾਵੇ ਵਧੀਆ ਤੇਰੇ ਰੋਂਦੇ। ਹਾਏ ਮਰ ਜਾ ਪੁੱਤ ਤੇ ਤਗੜੇ ਹੋ ਕੇ ਪਾਲਦਾ।
ਸੁਬਾਹ 5 ਵਜੇ ਉਹਨਾਂ ਦੀ ਡੈਥ ਹੋ ਗਈ। ਸਾਨੂੰ ਉਹਨਾਂ 'ਤੇ ਬਹੁਤ ਮਾਣ ਆ, ਉਹ ਸ਼ਹੀਦੀ ਦਾ ਜਾਮ ਪੀ ਗਏ।
ਸਤਿ ਸ਼੍ਰੀ ਅਕਾਲ ਭਾਜੀ।
ਇੱਦਾਂ ਸਦਾ ਹੀ ਸਰਕਾਰਾਂ ਕਿਸਾਨਾਂ ਨਾਲ ਕਰਦੀਆਂ ਆਈਆਂ।
ਪਾ ਦੇ ਭਾਜੀ ਕੀ ਲਾਈਏ ਇਕੱਠੇ।
ਮਾਤਾ ਨੇ ਇੱਕ ਕਿੱਲਾ ਜ਼ਮੀਨ ਦਾ ਆਪਣੇ ਜੀਵਨ ਗੁਜ਼ਾਰਾ ਕਰਦੇ। ਅਸੀਂ ਜਾਂ ਸਰਪੰਚ ਹੀ ਸਾਡੇ ਪਿੰਡ ਦਾ ਜਗਜੀਤ ਸਿੰਘ, ਉਹ ਨਾਲ ਲੈ ਕੇ ਲੱਗਦਾ ਸੀ, ਉਹ ਮੂਹਰੇ ਹੋ ਕੇ ਨਾਲ ਗਏ। ਕਸ਼ਮੀਰ ਸਿੰਘ ਨਾਂ ਸੀ ਸਾਡਾ ਜੀ। ਸਾਡੇ ਚਾਚਾ ਜੀ ਗਿਆਨ ਸਿੰਘ ਧਰਨੇ ਦੇ ਵਿੱਚ ਗਏ ਸੀਗੇ। ਉਹ 11 ਤਰੀਕ ਤੋਂ ਇੱਥੋਂ ਚਾਲੇ ਪਾਏ ਸੀ, ਉਹ ਬਾਰਡਰ ਸ਼ੰਭੂ 'ਤੇ ਪਹੁੰਚੇ। ਉੱਥੋਂ ਹਰਿਆਣਾ ਸਰਕਾਰ ਨੇ ਉਹਨਾਂ ਦੇ ਵਾਸਤੇ ਬਾਰਡਰ ਬੈਰੀਅਰ ਲਾਤੇ। ਉਹਨਾਂ ਕੂਚ ਕਰਨਾ ਸੀ ਦਿੱਲੀ ਨੂੰ। ਉੱਥੇ ਅੱਥਰੂ ਗੈਸ ਦੇ ਗੋਲੇ ਛੱਡੇ, ਉਹਨਾਂ ਨਾਲ ਉਹਨਾਂ ਦੀ ਤਬੀਅਤ ਖਰਾਬ ਹੋ ਗਈ। ਫਿਰ ਨਿੱਜੀ ਹੋਸਪਿਟਲ ਦੇ ਵਿੱਚ ਦਾਖਲ ਕਰਵਾਇਆ ਉਹਨਾਂ ਨੂੰ, ਪਰ ਉਹਨਾਂ ਦੀ ਤਬੀਅਤ ਵਿਗੜਦੀ ਗਈ। ਬਾਅਦ 'ਚ ਰਜਿੰਦਰਾ ਲੈ ਕੇ ਗਏ ਰਾਤ ਦੇ, ਪਰ ਉਹਨਾਂ ਨੂੰ ਸੁਬਾਹ ਸ਼ਹੀਦੀ ਦਾ ਜਾਮ ਪੀਣਾ ਪਿਆ। ਇਹ ਸਰਕਾਰ ਵਾਸਤੇ ਬਹੁਤ ਮਾੜੀ ਗੱਲ ਆ, ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੇ ਇੰਡੀਆ ਪਾਕਿਸਤਾਨ ਦਾ ਬਾਰਡਰ ਹੀ ਬਣਾ ਤਾ। ਅੱਥਰੂ ਗੈਸ ਦੇ ਗੋਲੇ ਸੁੱਟ ਸੁੱਟ ਕੇ ਗੋਲੀਆਂ ਮਾਰੀਆਂ, ਕੁਝ ਜ਼ਖਮੀ ਹੋ ਗਏ। ਉਹਨਾਂ ਦਾ ਸਾਹ ਘੁੱਟਣ ਕਰਕੇ ਉਹਨਾਂ ਦੀ ਮੌਤ ਹੋ ਗਈ ਆ। ਉਹ ਸ਼ਹੀਦੀ ਦਾ ਜਾਮ ਪੀ ਗਏ ਆ। ਇਹ ਸਰਕਾਰਾਂ ਨੂੰ ਸੁਧਰਨਾ ਚਾਹੀਦਾ ਵਾ, ਨਹੀਂ ਸੁਧਰੀਆਂ ਸਾਨੂੰ ਵੀ ਜਾਣਾ ਪਊਗਾ, ਸਾਨੂੰ ਵੀ ਸ਼ਹੀਦੀਆਂ ਪਾਉਣੀਆਂ ਪੈਣਗੀਆਂ। ਇਹਨਾਂ ਨੂੰ ਮੰਨਣੀ ਚਾਹੀਦੀ ਗੱਲ।
ਹੋਈ ਇੱਦਾਂ ਗਿਆ ਸੀ ਨਾਲ, ਬਾਹਰਲੇ ਗੋਲੇ ਗਾਲੇ ਸੁੱਟਿਆਂ ਦਾ ਉਹਨਾਂ ਦੀ ਡੈਥ ਹੋ ਗਈ ਆ।
ਇਹ ਕਿੱਥੇ ਕਿਸਾਨੀ ਅੰਦੋਲਨ 'ਚ ਗਏ ਸੀ?
ਕਿਸਾਨੀ ਦੇ ਅੰਦੋਲਨ 'ਚ ਗਿਆ ਹੈ।
ਤੁਹਾਡੇ ਤੋਂ ਵੱਡੇ ਸੀ ਕਿ ਛੋਟੇ ਸੀ?
ਨਹੀਂ, ਵੱਡੇ ਸੀ, ਤੋਂ ਵੱਡੇ, ਅਤੇ ਉਹਨਾਂ ਦੀ ਇਸ ਕਰਕੇ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਸਰਕਾਰ ਤੋਂ ਤੁਸੀਂ?
ਮੰਗ ਇਹੋ ਹੀ ਹੈ, ਗਰੀਬੀ ਤੌਰ 'ਤੇ ਅਸੀਂ ਕਹਿੰਦੇ ਹਾਂ ਵੀ ਕੁਛ ਨਾ ਕੁਛ ਮਿਲੇ।